ਤੁਹਾਨੂੰ ਮੈਂ ਦੱਸ ਰਿਹਾ ਕਿ ਇੱਕ ਮੋਟਰਸਾਈਕਲ ਖੜਾ ਲਗਭਗ 2 ਘੰਟੇ ਤੋਂ ਔਰ ਚੰਡੀਗੜ੍ਹ ਦੇ ਵਿੱਚ ਅਸੀਂ ਖੜੇ ਆ ਮੋਟਰਸਾਈਕਲ ਕਿਸ ਦਾ ਉਸ ਦਾ ਨੰਬਰ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰਦੇ ਆ ਕਿ ਨੰਬਰ ਕੀ ਆ ਔਰ 2 ਘੰਟੇ ਤੋਂ ਇੱਥੇ ਰੋਡ ਤੇ ਖੜਾ ਇੱਕ ਸਾਈਡ ਦੇ ਉੱਤੇ ਲੇਕਿਨ ਪਤਾ ਨਹੀਂ ਇਸ ਦਾ ਜੋ ਮਾਲਕ ਹੈ ਉਹ ਕੌਣ ਹੈ ਨੰਬਰ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਇਹ ਕੀ ਇਸ ਦਾ ਨੰਬਰ ਜੋ ਹੈ ਪੀਵੀ 65 ਏਐਸ 6243 ਹੈ ਔਰ ਦਾਸਤ ਇਹ ਕੀ ਹੈ ਪਲਟੀਨਾ ਮੋਟਰਸਾਈਕਲ ਹੈ ਔਰ ਦੋ ਘੰਟੇ ਤੋਂ ਅਸੀਂ ਇੱਥੇ ਖੜੇ ਆਂ ਔਰ ਰਾਤ ਦੇ 7:30 ਵਜੇ ਦਾ ਸ਼ਾਮ ਦਾ ਸਮਾਂ ਹੋ ਗਿਆ ਰਾਤ ਪੈਣ ਜਾ ਰਹੀ ਹੈ ਔਰ ਮੋਟਰਸਾਈਕਲ ਜੋ ਹੈ ਇਸ ਜਗ੍ਹਾ ਦੇ ਉੱਤੇ ਖੜਿਆ ਆ ਦੱਸਦਾ ਹੀ ਇੱਕ ਹੀ ਅਸੀਂ ਪਟਰ ਦੇ 99 ਸੈਕਟਰ ਦੇ ਇੱਕ ਕੋਰਨਰ 'ਚ ਖੜੇ ਆ ਇੱਕ ਤਰਫ 99 ਇੱਕ ਸਰਵ 64 ਹੈ ਔਰ ਜਦੋਂ ਅਸੀਂ 99 ਸੈਕਟਰ ਦੇ ਪੈਟਰੋਲ ਪੰਪ ਤੋਂ ਨਿਕਲਦੇ ਆ ਤਾਂ 44 ਦੀ ਤਰਫ ਜਾਂਦੇ ਆ ਜਾਂ 50 ਦੀ ਤਰਫ ਜਾਂਦੇ ਆ ਤਾਂ ਇੱਕ ਅਲੱਗ ਸਾਈਡ ਦੇ ਉੱਤੇ ਖੜਾ ਔਰ ਲਗਾਤਾਰ ਅਸੀਂ ਇਸ ਬਾਰੇ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਕਿ ਇਹ ਮੋਟਰਸਾਈਕਲ ਹੈ ਕਿਸ ਦਾ ਇਹ 2 ਘੰਟੇ ਤੋਂ ਖੜਾ ਔਰ ਕਿਉਂ ਖੜਾ ਇਸ ਬਾਰੇ ਜਾਣਕਾਰੀ ਅਜੇ ਸਾਡੇ ਕੋਲ ਕੋਈ ਨਹੀਂ ਪਹੁੰਚੀ ਔਰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਸ ਵੀ ਕਿਸੇ ਭਰਾ ਦਾ ਇਹ ਮੋਟਰਸਾਈਕਲ ਹੈ ਤਾਂ ਆਪਣਾ ਮੋਟਰਸਾਈਕਲ ਟਾਈਮ ਨਾਲ ਲੈ ਜਾਵੇ ਨਹੀਂ ਤਾਂ ਅਸੀਂ ਜੋ ਪੀਸੀਆਰ ਹੈ ਉਸ ਨੂੰ ਕਾਲ ਕਰਦੇ ਆ ਤਾਂ ਉਹ ਇਹ ਮੋਟਰਸਾਈਕਲ ਨੂੰ ਲੈ ਕੇ ਜਾਵੇ ਕਿਉਂਕਿ ਲਵਾਰਸ ਕੀ ਜੋ ਹੈ ਉਹ ਚੰਡੀਗੜ੍ਹ ਦੇ ਵਿੱਚ ਖੜੀ ਹੁੰਦੀ ਆ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਆ ਇਹ ਅੱਧਾ ਘੰਟਾ ਘੰਟਾ ਕੋਈ ਆ ਕੇ ਆਪਣੀ ਚੀਜ਼ ਲੈ ਸਕਦਾ ਲੇਕਿਨ ਇੱਕ ਲਵਾਰਸ ਦੀ ਤਰ੍ਹਾਂ ਰੋਡ ਦੇ ਉੱਤੇ ਖੜਾ ਹੈ ਕਿਸੇ ਪਾਰਕਿੰਗ ਵਿੱਚ ਨਹੀਂ ਖੜਾ ਕਿਸੇ ਸੇਫ ਜਗ੍ਹਾ ਤੇ ਨਹੀਂ ਖੜਾ ਇਹ ਬਿਲਕੁਲ ਆ ਵੇਖ ਸਕਦੇ ਹੋ ਤੁਸੀਂ ਕਿ ਕਿਉਂ ਖੜਾ ਮੋਟਰਸਾਈਕਲ ਕਿ ਚੰਡੀਗੜ੍ਹ ਦੇ ਵਿੱਚ ਜੇ ਇਸ ਤਰ੍ਹਾਂ ਦੀ ਕੋਈ ਚੀਜ਼ ਲਵਾਰਸ ਖੜੀ ਆ ਤਾਂ ਤੁਹਾਡਾ ਪੁਲਿਸ ਨੂੰ ਦੱਸਣਾ ਬਣਦਾ ਜਾਂ ਨਹੀਂ ਬਣਦਾ ਐ ਔਰ ਤੁਹਾਨੂੰ ਵੀ ਦੱਸ ਦਈਏ ਆਮ ਨਾਗਰਿਕ ਵੀ ਜੇ ਕਿਸੇ ਨੂੰ ਕੋਈ ਐਹੋ ਜਿਹੀ ਚੀਜ਼ ਲਵਾਰਸ ਪਈ ਮਿਲਦੀ ਆ ਤਾ ਪੁਲਿਸ ਦੇ ਧਿਆਨ ਵਿੱਚ ਜ਼ਰੂਰ ਲਿਆਓ ਕਿਉਂਕਿ ਝਾੜੀਆਂ ਨੇ ਜੰਗਲ ਜਾੜ ਹੈ ਔਰ ਲੰਬੇ ਸਮੇਂ ਤੋਂ ਅਸੀਂ 2 ਘੰਟੇ ਤੋਂ ਖੜੇ ਆ ਮੋਟਰਸਾਈਕਲ ਐਵੇਂ ਦਾ ਐਵੇਂ ਹੀ ਖੜਾ ਹੈ ਔਰ ਹੋ ਸਕਦਾ ਕਿੰਨਾ ਸਮਾਂ ਪਹਿਲਾਂ ਇੱਥੇ ਖੜਿਆ ਹੋਵੇ ਔਰ ਅਜੇ ਤੱਕ ਮੋਟਰਸਾਈਕਲ ਵਾਲਾ ਜਿਹੜਾ ਉਹ ਇੱਥੇ ਨਹੀਂ ਪਹੁੰਚਿਆ ਔਰ ਲਗਾਤਾਰ ਅਸੀਂ ਆਵਾਜ਼ ਕਰ ਰਹੇ ਆ ਕਿ ਇਹ ਮੋਟਰਸਾਈਕਲ ਕਿਸ ਦਾ ਔਰ ਆਪਣਾ ਮੋਟਰਸਾਈਕਲ ਜਿਹੜਾ ਇੱਥੋਂ ਲਿਆ ਜਾਵੇ ਜਾਂ ਪੀਸੀਆਰ ਨੂੰ ਅਸੀਂ ਕਾਲ ਕਰਦੇ ਆ ਤਾਂ ਉਹ ਇਹ ਮੋਟਰਸਾਈਕਲ ਦਾ ਕੋਈ ਨਾ ਕੋਈ ਹੀਲਾ ਜਰੂਰ ਕਰਨਗੇ ਅਸੀਂ ਹੋਰ ਅੱਧਾ ਘੰਟਾ ਇੱਥੇ ਰੁਕਾਂਗੇ ਵੇਖਾਂਗੇ ਮੋਟਰਸਾਈਕਲ ਕਿਸ ਦਾ ਔਰ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਮੈਂਟ ਕਰ ਦਿਓ ਵੀਡੀਓ ਨੂੰ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਦੀਨਾ ਨਗਰ ਜ਼ਿਲ੍ਹਾ ਗੁਰਦਾਸਪੁਰ